ਦਾ ਤਾਂ ਹਾਲ ਇਹ ਸੀ ਵੀ ਹਾਲੇ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਤੱਕ ਸਮਰਾਲੇ ਨੂੰ ਆਉਂਦੀਆਂ ਸਾਰੀਆਂ ਸੜਕਾਂ ਹਾਲੇ ਬਲੌਕ ਸੀ। ਲੋਕ ਬਹੁਤ ਸਾਰੇ ਇੱਥੇ ਪਹੁੰਚ ਹੀ ਨਹੀਂ ਸਕੇ ਔਰ ਇੱਥੇ ਜਿੰਨਾ ਅਸੀਂ ਪ੍ਰਬੰਧ ਕੀਤਾ ਸੀ, ਉਹ ਤੋਂ ਕਿਤੇ ਬਾਹਰ ਲੋਕੀ, ਉਨੇ ਹੀ ਲੋਕੀ ਬਾਹਰ ਸੀ ਔਰ ਮੰਡੀ 'ਚ ਮਨੁੱਖੇ ਮਨੁੱਖ ਦਿਖਾਈ ਦਿੰਦੇ ਸੀ। ਉਹ ਇਹਦਾ ਮਤਲਬ ਵੀ ਕਿਸਾਨਾਂ 'ਚ ਹਾਲੇ ਸਰਕਾਰ ਵਿਰੁੱਧ ਇੰਨਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦਾ। ਤੇ ਅਸੀਂ ਸਰਕਾਰ ਜਿੱਥੇ ਜਿੱਤ ਰੈਲੀ ਇਹ ਰੱਖੀ ਸੀ, ਉੱਥੇ ਇਹ ਵੀ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਸੀ ਵੀ ਐਸਕੇਐਮ ਜਿਉਂਦਾ, ਜਿਹੜਾ ਮੁੱਖ ਮੰਤਰੀ ਸਾਡਾ ਉਲਟਾ ਸਿੱਧਾ ਬੋਲੀ ਜਾਂਦਾ ਹੈ, ਉਹਨੂੰ ਇਹ ਦੱਸਣਾ ਸੀ ਵੀ ਐਸਕੇਐਮ 'ਚ ਜਾਨ ਹੈ ਔਰ ਤੂੰ ਕੁਝ ਵੀ ਨਹੀਂ। ਇਸ ਐਸਕੇਐਮ ਨੇ ਮੋਦੀ ਨੂੰ ਝੁਕਾਇਆ ਤੇ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਔਰ ਫਿਰ ਇਹ ਤੋਂ ਬਿਨਾਂ ਜਿਹੜਾ ਅੱਜ ਇੱਥੇ ਐਲਾਨ ਕੀਤੇ ਆ ਉਚੇਚੇ ਤੌਰ ਤੇ, ਉਹ ਸੀ ਵੀ ਹਾਲੇ ਵੀ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਸਰਕਾਰ ਦੀ ਅਮਰੀਕਾ ਨਾਲ ਤੇ ਵਿਕਸਿਤ ਦੇਸ਼ਾਂ ਨਾਲ ਚੱਲ ਰਹੀ ਹੈ। ਜਿੱਥੇ ਮੋਦੀ ਨੇ ਪੰਦਰਾਂ ਅਗਸਤ ਨੂੰ ਐਡਾ ਵੱਡਾ ਝੂਠ ਬੋਲਿਆ ਵੀ ਮੇਰੀ ਮੈਂ ਕਿਸਾਨਾਂ ਦੇ ਨਾਲ ਖੜਾ, ਕੰਧ ਵਾਂਗ ਖੜਾ, ਉੱਥੇ ਜ਼ਿਆਦਾ ਹੁਣ ਪਿਛਲੇ ਹਫਤੇ ਹੀ ਪੰਦਰਾਂ ਅਗਸਤ ਤੋਂ ਬਾਅਦ ਇਹਨਾਂ ਨੇ ਕਾਟਨ ਦੇ ਉੱਤੋਂ ਜਿਹੜੀ ਡਿਊਟੀ ਸੀ ਉਹ ਘਟਾ ਕੇ ਗਿਆਰਾਂ ਪਰਸੈਂਟ ਘਟਾ ਕੇ ਖੁੱਲ੍ਹ ਦੇ ਦਿੱਤੀ ਅਮਰੀਕਾ ਨੂੰ ਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਨੂੰ, ਔਰ ਉਹਨਾਂ ਦੀ ਇੰਪੋਰਟ ਕਾਟਨ ਦੀ ਸ਼ੁਰੂ ਹੋ ਗਈ। ਉਹਦੇ ਨਾਲ ਜਿਹੜੇ ਕਾਟਨ ਪੈਦਾ ਕਰਨ ਵਾਲੇ ਕਿਸਾਨ ਨੇ ਸਾਰੇ ਦੇਸ਼ ਦੇ, ਉਹ ਰੋਲ ਕੇ ਰੱਖ ਦਿੱਤੇ, ਮਾਰਕੀਟ 'ਚ ਰੇਟ ਕ੍ਰੈਸ਼ ਕਰ ਗਏ, ਅੱਜ ਕਿਸਾਨ ਰੋਲਦੇ ਨੇ। ਅੱਛਾ, ਇਸੇ ਤਰ੍ਹਾਂ ਛੱਬੀ ਔਰ ਸਤਾਈ ਨੂੰ ਅਮਰੀਕਾ ਦੀ ਟੀਮ ਫੇਰ ਨੈਗੋਸ਼ੀਏਸ਼ਨਸ ਕਰਨ ਆ ਰਹੀ ਹੈ। ਜੇ ਤੁਸੀਂ ਜਵਾਬ ਹੀ ਦੇ ਦਿੱਤਾ ਤਾਂ ਫਿਰ ਨੈਗੋਸ਼ੀਏਸ਼ਨਸ ਕਾਹਦੀਆਂ? ਇਹ ਇਦਾਂ ਦੇ ਭਰਮ ਪੈਦਾ ਕਰਕੇ ਲੋਕਾਂ ਨੂੰ ਮੂਰਖ ਨਾ ਬਣਾਓ। ਤੇ ਲੋਕ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ ਕਿਸਾਨ ਸਮਝਦੇ ਨੇ, ਅੱਜ ਤਿਆਰ ਨੇ। ਜੇ ਕਿਤੇ ਸਰਕਾਰ ਨੇ ਐਸੀ ਗਲਤੀ ਕਰ ਲਈ ਵੀ ਫ੍ਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ ਤੇ ਇਹਦੇ ਸਹਾਇਕ ਧੰਦੇ ਖੋਲ੍ਹ ਦਿੱਤੇ, ਤਾਂ ਇੱਕਦਮ ਇੱਕ ਵੱਡਾ ਕਿਸਾਨ ਅੰਦੋਲਨ ਸਾਰੇ ਦੇਸ਼ ਪੱਧਰ ਤੇ ਸ਼ੁਰੂ ਹੋਏਗਾ। ਉਹ ਅਸੀਂ ਅੱਜ ਇੱਥੋਂ ਐਲਾਨ ਕੀਤਾ ਹੈ। ਇਹ ਤੋਂ ਬਿਨਾਂ ਜਿਹੜੇ ਜਿਹੜੇ
ਗੰਨੇ ਦੇ ਬਕਾਏ।
ਪਾਣੀ ਦੇ ਮੁੱਦੇ ਤੇ ਪੰਜਾਬ ਦੀ ਜ਼ਰੂਰਤ ਹੈ ਇਸ ਵੇਲੇ। ਸਾਡਾ ਪਾਣੀ ਸਾਰਾ ਕੈਂਸਰਸ ਹੋ ਗਿਆ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਪੰਜਾਬ ਸਰਕਾਰ ਕਹਿ ਚੁੱਕੀ। ਤੇ ਅੱਜ ਸਾਡੀ ਡਿਮਾਂਡ ਹੈ ਵੀ ਪਾਣੀ ਜਿਹੜਾ ਪੀਣ ਵਾਸਤੇ ਹਰ ਘਰ ਨੂੰ ਸਾਫ਼ ਪਾਣੀ ਤੇ ਹਰ ਖੇਤ ਨੂੰ ਪਾਣੀ, ਉਹਦਾ ਸਰਕਾਰ ਪ੍ਰਬੰਧ ਕਰਕੇ ਦੇਵੇ। ਅੱਜ ਜਿਹੜੇ ਹੜ੍ਹ ਆਏ ਨੇ, ਇਹ ਹੜ੍ਹ ਸਰਕਾਰਾਂ ਦੀ ਨਲਾਇਕੀ ਕਾਰਨ ਆਏ। ਜੇ ਜਿਹੜਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲੈਨਿੰਗ ਹੋਈ ਸੀ, ਜਿਵੇਂ ਫੋਰ ਐਗਜ਼ਾਮਪਲ ਦਸ਼ਮੇਸ਼ ਕਨਾਲ ਦੀ ਜ਼ਮੀਨ ਵੀ ਐਕਵਾਇਰ ਹੋ ਗਈ ਔਰ ਉੱਥੇ ਵੱਡੇ ਵੱਡੇ ਦਰਖਤ ਜੰਮੇ, ਕਿਸੇ ਨੇ ਕੋਈ ਨਹਿਰ ਨਹੀਂ ਕੱਢੀ। ਅਕਾਲੀ ਸਰਕਾਰ ਵੇਲੇ ਇੱਕ ਹਜ਼ਾਰ ਕਰੋੜ ਰੁਪਈਆ ਭਾਰਤ ਸਰਕਾਰ ਵੱਲੋਂ ਨਹਿਰ ਕੱਢਣ ਲਈ ਆਇਆ, ਉਹ ਪਤਾ ਨਹੀਂ ਕਿੱਥੇ ਚਲਾ ਗਿਆ।
ਜੇ ਨਹਿਰਾਂ ਕੱਢੀਆਂ ਹੁੰਦੀਆਂ ਰਾਵੀ ਦੀ, ਬਿਆਸ ਦਾ ਤੇ ਸਤਲੁਜ ਦੇ ਪਾਣੀ ਦੀਆਂ, ਤਾਂ ਇੱਥੇ ਹੜ੍ਹ ਆ ਹੀ ਨਹੀਂ ਸੀ ਸਕਦੇ, ਕੋਈ ਗੁੰਜਾਇਸ਼ ਨਹੀਂ ਸੀ ਹੜ੍ਹ ਆਉਣ ਦੀ। ਹਰ ਵਾਰੀ ਜਦੋਂ ਹੜ੍ਹ ਆਉਂਦੇ ਨੇ, ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ ਉਹ ਡੁੱਬ ਜਾਂਦੇ ਨੇ ਔਰ ਉੱਥੇ ਦੇ ਲੋਕਾਂ ਨੂੰ ਉਹਨਾਂ ਦੇ ਘਰ ਵੀ ਢਹਿੰਦੇ ਨੇ, ਉੱਥੇ ਗਰੀਬਾਂ ਦੇ ਘਰ ਢਹਿੰਦੇ ਨੇ, ਉਹਨਾਂ ਨੂੰ ਉਹਨਾਂ ਦਾ ਛੇ ਛੇ ਮਹੀਨੇ ਕੋਈ ਰੋਟੀ ਦਾ ਜੁਗਾੜ ਨਹੀਂ ਬਣਦਾ। ਔਰ ਅੱਜ ਤਾਂ ਅਫਸੋਸ ਇਹ ਹੈ ਵੀ ਦੋ ਹਜ਼ਾਰ ਤੇਈ ਦਾ ਇਸ ਸਰਕਾਰ ਨੇ ਕੁਝ ਨਹੀਂ ਦਿੱਤਾ। ਹੁਣ ਸਿਰਫ ਇੱਕ ਜਾਬਤਾ ਪੂਰਾ ਕਰਨ ਵਾਸਤੇ ਇੱਕ ਗੇੜਾ ਮੁੱਖ ਮੰਤਰੀ ਮਾਰਿਆ ਆ, ਕਹਿ ਦਿੱਤਾ ਵੀ ਅਸੀਂ ਇਹਦੀ ਸਪੈਸ਼ਲ ਗਿਰਦਾਵਰੀ ਕਰਾਂਗੇ ਔਰ ਜੇ ਇਹਨਾਂ ਨੇ ਨਾ ਦਿੱਤਾ ਮੁਆਵਜ਼ਾ ਤਾਂ ਇਹਦੇ ਤੇ ਵੀ ਅਸੀਂ ਜ਼ਬਰਦਸਤ ਜਵਾਬ ਦੇਵਾਂਗੇ।
ਦੋ ਮੁੱਦੇ ਜੀ, ਇੱਕ ਤਾਂ ਗੰਨੇ ਦੇ ਬਕਾਏ ਖੜ੍ਹੇ ਆ ਜਿਹੜੇ ਬਹੁਤ, ਉਹਦੇ ਬਾਰੇ ਕੋਈ ਅਲਟੀਮੇਟਮ।
ਗੰਨੇ ਦਾ ਬਕਾਇਆ ਬਹੁਤ ਖੜਾ ਹੈ। ਡਰਾਮਾ ਇਹ ਕੀਤਾ ਜਾ ਰਿਹਾ ਵੀ ਖਜ਼ਾਨਿਆਂ 'ਚ ਪੈਸੇ ਭੇਜਤੇ, ਅਫਸਰਾਂ ਨੇ ਦਸਤਖਤ ਤੇ ਨਹੀਂ ਕੀਤੇ, ਇਸ ਕਰਕੇ ਪੇਮੈਂਟ ਕਿਸਾਨਾਂ ਨੂੰ ਨਹੀਂ ਹੋ ਰਹੀ। ਨਵੀਂ ਫਸਲ ਆ ਗਈ, ਨਵੰਬਰ ਵਿੱਚ ਨਵਾਂ ਕ੍ਰਸ਼ਿੰਗ ਸੀਜ਼ਨ ਸ਼ੁਰੂ ਹੋ ਜਾਂਦਾ ਸੀ, ਪਿਛਲੇ ਸਾਲ ਦੇ ਹੁਣ ਤਾਈਂ ਪੈਸੇ ਨਹੀਂ ਦਿੱਤੇ। ਜੇ ਉਹ ਇਕੱਤੀ ਤਰੀਕ ਤੱਕ ਨਹੀਂ ਪੇਮੈਂਟ ਦਿੰਦੇ ਤਾਂ ਦੋ ਤਾਰੀਖ ਨੂੰ ਅਸੀਂ ਫੈਸਲਾ ਕਰਤਾ ਵੀ ਇਸ ਮੁੱਖ ਮੰਤਰੀ ਦਾ ਘਰ ਘੇਰਨਾ, ਅਣਮਿੱਥੇ ਸਮੇਂ ਲਈ ਅਸੀਂ ਘਰ ਉਹਦਾ ਘੇਰ ਕੇ ਬਹਿ ਜਾਂਗੇ। ਇਹ ਤੋਂ ਬਿਨਾਂ ਕੋਆਪਰੇਟਿਵ ਜਿਹੜੀ ਆ ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਕੋਆਪਰੇਟਿਵ ਅਫਸਰਸ਼ਾਹੀ ਔਰ ਪੋਲੀਟੀਕਲ ਲੋਕਾਂ ਨੇ ਲੁੱਟ ਕੇ ਖਾ ਲਈ, ਇੱਕ ਇੱਕ ਅਦਾਰਾ ਡੁੱਬ ਗਿਆ, ਸਾਰੇ ਅਦਾਰੇ ਘਾਟੇ 'ਚ ਨੇ। ਔਰ ਹੁਣ ਭਾਰਤ ਸਰਕਾਰ ਨੇ ਇੱਕ ਨਵਾਂ ਕੰਮ ਕਰਤਾ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਤੀ, ਹੁਣ ਉਹਨਾਂ ਨੇ ਸਟੇਟਾਂ ਦੇ ਵਿੱਚ ਕੋਆਪਰੇਟਿਵ ਦੇ ਮਾਮਲੇ ਤੇ ਦਖਲ ਦੇਣਾ ਸ਼ੁਰੂ ਕਰਤਾ। ਸਹਿਕਾਰਤਾ ਇੱਕ ਸਟੇਟ ਸਬਜੈਕਟ ਹੈ, ਇਹਦੇ ਤੇ ਕੇਂਦਰ ਦਖਲ ਨਹੀਂ ਦੇ ਸਕਦਾ। ਜੇ ਇਸੇ ਤਰ੍ਹਾਂ ਰਿਹਾ ਕੇਂਦਰ ਦਾ, ਇਹਦਾ ਵੀ ਅਸੀਂ ਜਵਾਬ ਦਿਆਂਗੇ, ਇਹ ਵੀ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਆਪਣੇ ਅਦਾਰੇ ਉਹਨਾਂ ਦੇ ਹੱਥਾਂ 'ਚ ਨਹੀਂ ਜਾਣ ਦੇਣੇ। ਇਹਦੇ 'ਚ ਕੋਈ ਵੀ ਇੱਕ ਇੱਕ ਗੱਲ ਰਹਿ ਗਈ ਮੈਂ ਕਹਿਣੀ ਚਾਹਾਂਗਾ ਵੀ ਅਮਰੀਕਾ 'ਚ ਇੱਕ ਐਕਸੀ ਐਕਸੀਡੈਂਟ ਹੋਇਆ ਇੱਕ ਟਰਾਲੇ ਦਾ, ਉਹਦੀ ਸਜ਼ਾ ਇਹ ਦੇ ਰਿਹਾ ਉੱਥੇ ਦੀ ਸਰਕਾਰ ਟਰੰਪ, ਉਹ ਕਹਿੰਦਾ ਜਿੰਨੇ ਟਰਾਲਿਆਂ ਦੇ ਡਰਾਈਵਰ ਨੇ ਭਾਰਤੀ ਨੇ ਉਹ ਸਾਰੇ ਉੱਥੋਂ ਡਿਪੋਰਟ ਕਰ ਦੇਣੇ, ਉਹ ਟਰਾਲਾ ਨਹੀਂ ਚਲਾ ਸਕਣਗੇ। ਲੱਖਾਂ ਪੰਜਾਬੀ ਜਿਹੜੇ ਉੱਥੇ ਸਾਲਾਂ ਬੱਧੀ ਟਰਾਲੇ ਚਲਾਉਂਦੇ ਆਏ ਨੇ, ਇੱਕ ਐਕਸੀਡੈਂਟ ਹੋ ਗਿਆ ਕਿਸੇ ਗੋਰੇ ਤੋਂ ਵੀ ਹੋ ਸਕਦਾ, ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਕੱਲ ਜੇ ਪੰਜਾਬੀ ਤੋਂ ਹੋ ਗਿਆ ਤਾਂ ਬੜਾ ਗੁਨਾਹ ਹੈ, ਜੇ ਉੱਥੇ ਅਮਰੀਕਨ ਗੋਰੇ ਤੋਂ ਹੋ ਗਿਆ ਫਿਰ ਕੋਈ ਗੁਨਾਹ ਨਹੀਂ। ਇਸ ਤਰ੍ਹਾਂ ਨਹੀਂ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ, ਅਸੀਂ ਮੰਗ ਕਰਦੇ ਹਾਂ ਟਰੰਪ ਸਰਕਾਰ ਤੇ ਆਪਣੇ ਫੈਸਲੇ ਨੂੰ ਰਿਵਿਊ ਕਰੇ ਔਰ ਉੱਥੋਂ ਕਿਸੇ ਨੂੰ ਜੇ ਕੱਢਣਗੇ ਤਾਂ ਇਹਦਾ ਵਿਰੋਧ ਇੱਥੇ ਵੀ ਹੋਏਗਾ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਦਾ ਚੈਲੰਜ ਕੀਤਾ ਵੀ ਡੰਡ ਭੇਤ।
ਦੇਖੋ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬਾਰੇ ਉਹਨਾਂ ਨੇ ਪੰਜਾਬੀਆਂ ਨੂੰ ਚੈਲੰਜ ਕੀਤਾ ਹੈ, ਉਹ ਅਸੀਂ ਉਹਨਾਂ ਨੂੰ ਪਿੰਡਾਂ ਜਵਾਬ ਦੇਵਾਂਗੇ ਜਿਹੜਾ ਉਹਨਾਂ ਨੇ ਕਿਹਾ ਸਾਮ ਦਾਮ ਦੰਡ ਭੇਦ, ਸਵਾਲ ਜਵਾਬ, ਲੜਾਈ ਝਗੜੇ, ਅਸੀਂ ਕੁਝ ਵੀ ਕਰਾਂਗੇ, ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ। ਇਹ ਇੱਕ ਤਰ੍ਹਾਂ ਦਾ ਪੰਜਾਬੀ ਮਾਨਸਿਕਤਾ ਨੂੰ ਚੈਲੰਜ ਹੈ। ਜਿਹੜੇ ਦਿੱਲੀ ਦੇ ਧਾੜਵੀ ਇੱਥੇ ਆਏ ਬੈਠੇ ਨੇ, ਕਿਉਂਕਿ ਪੰਜਾਬ ਦੀ ਤਾਂ ਸਰਕਾਰ ਸਰੈਂਡਰ ਕਰ ਗਈ, ਸਰਕਾਰ ਨਾਂ ਦੀ ਚੀਜ਼ ਨਹੀਂ, ਨਾ ਮੁੱਖ ਮੰਤਰੀ ਹੈ ਨਾ ਕੋਈ ਮੰਤਰੀ ਹੈ, ਉਹਨਾਂ ਦੇ ਪੱਲੇ ਕੱਖ ਨਹੀਂ।
ਉਹ ਜੋ ਦਿੱਲੀ ਵਾਲੇ ਕਹਿੰਦੇ ਨੇ, ਉਹ ਕਰਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਜੇ ਉਹਨਾਂ ਨੇ ਜਿਹੜਾ ਚੈਲੰਜ ਦਿੱਤਾ, ਅਸੀਂ ਉਹ ਚੈਲੰਜ ਕਬੂਲ ਕਰਦੇ ਹਾਂ। ਜਦੋਂ ਆਉਣਗੇ ਸਾਡੇ ਕੋਲ, ਸਾਮ ਦਾਮ ਦੰਡ ਭੇਦ ਵਰਤਣਗੇ, ਤਾਂ ਅਸੀਂ ਉਹਦਾ ਕਰਾਰਾ ਜਵਾਬ ਦੇਵਾਂਗੇ।
ਠੀਕ ਹੈ ਜੀ।
ਹਾਂ, ਇੱਕ ਜਿੰਨੀ ਜਿੰਨੇ ਕਿਸਾਨ ਬੀਬੀਆਂ ਇੱਥੇ ਆਏ, ਉਹਨਾਂ ਸਾਰਿਆਂ ਦਾ ਐਸਕੇਐਮ ਵੱਲੋਂ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਜੀ।
ਵੱਡੀ ਪੱਧਰ ਤੇ ਜਿਹੜੇ ਅਮ, ਸੰਤਾਂ ਨੇ, ਅਹ, ਸ਼ਰਧਾਲੂਆਂ ਨੇ ਲੰਗਰ ਦਾ ਪ੍ਰਬੰਧ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕਿੰਨੀਆਂ ਜਥੇਬੰਦੀਆਂ ਜੀ? ਉਹਨਾਂ ਤੋਂ ਬਿਨਾਂ ਹੋਰ ਵੀ ਕੋਈ ਆਈਆਂ?
ਹਾਂਜੀ।
ਕਿੰਨੀਆਂ ਜਥੇਬੰਦੀਆਂ ਸੀ ਅੱਜ ਤੇ ਹੋਰ ਵੀ ਕੋਈ ਹੋਰ ਵੀ ਆਏ ਨੇ ਕੋਈ?
ਇਕੱਤੀ ਜਥੇਬੰਦੀਆਂ ਤੋਂ ਬਗੈਰ ਵੀ ਕੋਈ ਆਏ ਨੇ?
ਕਿਤੋਂ ਬਗੈਰ?
ਇਕੱਤੀ
ਇਕੱਤੀ ਜਥੇਬੰਦੀ।
ਇਕੱਤੀ ਜਥੇਬੰਦੀਆਂ, ਹੋਰ ਵੀ ਜਥੇਬੰਦੀਆਂ।
ਜਥੇਬੰਦੀਆਂ ਤੋਂ ਇਲਾਵਾ ਕੋਈ ਹੋਰ ਜਥੇਬੰਦੀਆਂ ਵੀ ਆਈਆਂ ਨੇ ਜੀ?
ਉੱਥੇ ਸਾਡੇ ਕੋਲ ਸਟੇਜ ਤੇ ਤਾਂ ਕੋਈ ਆਇਆ ਨਹੀਂ, ਆਏ ਹੋਣ ਪਤਾ ਨਹੀਂ।
ਨਹੀਂ, ਉਹਦੇ ਚ
ਬਾਕੀ ਮਜ਼ਦੂਰ ਜਥੇਬੰਦੀਆਂ ਆਈਆਂ ਨੇ, ਕਿਉਂਕਿ ਸਾਡਾ ਫੈਸਲਾ ਸੀ ਵੀ ਹਰੇਕ ਜਥੇਬੰਦੀ ਦਾ ਇੱਕ ਲੀਡਰ ਬੋਲੂਗਾ।
ਉਹਦੇ ਚ ਮੈਂ
ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਰਾ ਦਿਨ ਇੱਥੇ ਬੈਠ ਕੇ ਕਵਰੇਜ ਕੀਤੀ। ਸਾਰਾ ਦਿਨ ਤੁਸੀਂ ਇੱਥੇ ਸਾਡੇ ਨਾਲ, ਇੰਨਾ ਲੰਬਾ ਸਮਾਂ ਤੁਹਾਡੇ ਕੋਲ ਵਿਹਲ ਨਹੀਂ ਹੁੰਦਾ, ਸਾਨੂੰ ਇੰਨਾ ਸਮਾਂ ਦਿੱਤਾ, ਉਹਦੇ ਲਈ ਬਹੁਤ ਧੰਨਵਾਦ।
ਇਕੱਤੀ ਜਥੇਬੰਦੀਆਂ ਤੋਂ ਇਲਾਵਾ ਪੰਜਾਬ ਦੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਮੁਬਾਰਕਬਾਦ ਦਾ ਮਤਾ ਭੇਜਿਆ ਸੀ। ਬੀਕੇਯੂ ਚੜੂਨੀ, ਪਗੜੀ ਸੰਭਾਲ ਜੱਟਾ ਲਹਿਰ ਤੇ ਕੌਮੀ ਇਨਸਾਫ ਮੋਰਚੇ ਦੇ ਡੈਲੀਗੇਸ਼ਨ ਆਏ ਸੀ। ਉਹਨਾਂ ਸਾਰਿਆਂ ਦਾ ਧੰਨਵਾਦ।